ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਣੂਕੇ ਗਿੱਲ ਦੇ ਵਿੱਚ। ਮਾਣੂਕੇ ਗਿੱਲ ਪਿੰਡ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ ਤੇ ਬਾਘੇ ਪੁਰਾਣੇ ਤੋਂ ਜਦੋਂ ਆਪਾਂ ਨਿਹਾਲ ਸਿੰਘ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਨਾ ਮਿੱਤਰੋ, ਤਾਂ ਫੂਲੇ ਵਾਲਾ ਪੁਲ ਲੰਘਣ ਤੋਂ ਬਾਅਦ ਮਿੱਤਰੋ ਮਾਣੂਕੇ ਗਿੱਲ ਪਿੰਡ ਆਉਂਦਾ। ਤੇ ਅੱਜ ਤੋਂ ਦੋ ਚਾਰ ਦਿਨ ਪਹਿਲਾਂ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਮੇਲਾ ਇਤਿਹਾਸਕ ਜਗ੍ਹਾ ਤੇ ਹੋਇਆ ਤੇ ਉਸ ਮੇਲੇ ਨੂੰ ਮੰਨ ਲਓ ਜਦੋਂ ਅਸੀਂ ਲੰਘੇ ਲੱਖਣ।
ਮੈਨੂੰ ਕਹਿੰਦੇ ਗਾਂਹ ਉਹਨੂੰ ਫੋਨ ਕਰੂੰਗਾ ਨੂੰ।
ਤੇ ਅੱਜ ਬਾਈ ਤੁਹਾਨੂੰ ਇਸ ਪਿੰਡ ਦੇ ਵਿੱਚੋਂ ਘਰੇਲੂ ਪਰਿਵਾਰ ਦੇ ਘਰੋਂ ਆਪਾਂ ਇੱਕ ਮੈਂਹ ਵਿਖਾਉਣੀ ਆ। ਕਿਹੜੇ ਭਰਾ ਦੇ ਕੋਲੇ ਮੈਂਹ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਰੇਟ ਆ, ਆਜੋ ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ ਆਪਾਂ ਸਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵਾਹਿਗੁਰੂ ਜੀ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ ਸਾਰੇ ਜੀ?
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਦੱਸ ਦਿਓ, ਦੱਸ ਦਿਓ ਜੀ।
ਹਾਂਜੀ, ਕਿੰਨਾ ਕੀ ਨਾਮ ਆ ਜੀ?
ਬਲਕਰਨ ਸਿੰਘ ਜੀ, ਲੱਖਾ ਪੱਤੀ।
ਬਲਕਰਨ ਸਿੰਘ। ਤੇ ਆਪਾਂ ਨੂੰ ਜਿਵੇਂ ਪਿੰਡ ਦੇ ਵਿੱਚ ਆਪਾਂ ਜਾਣਦੇ ਹੁੰਦੇ ਆ, ਕੀ ਨਾਂ ਤੇ ਜਾਣਦੇ ਆ ਜੀ?
ਅਸੀਂ ਆੜ੍ਹਤ ਦਾ ਕੰਮ ਕਰਦੇ ਹਾਂ ਜੀ, ਕਮਿਸ਼ਨ ਏਜੰਟ।
ਠੀਕ ਹੈ ਮਹਾਰਾਜ ਜੀ। ਅੱਛਾ ਵਾਹਿਗੁਰੂ, ਜਿਹੜੀ ਆਪਾਂ ਮੈਂਹ ਵੇਚਣੀ ਆ ਜੀ, ਇਹ ਕਿੰਨਵਾਂ ਸੂਆ ਸੂਣਾ ਇਹਨੇ?
ਹੂੰ ਦੂਜੇ ਸੂਏ ਸੂਣਾ ਬਾਈ।
ਦੂਜੇ ਸੂਏ ਇਹਨੇ ਸੂਣਾ ਵਾ।
ਹਾਂ, ਚਾਰ ਪੰਜ ਦਿਨ ਲੈ ਜਾਊ ਜੀ।
ਕਿੰਨੇ ਦਿਨ ਲੈ ਜੂਗੀ ਹਜੇ ਜੀ? ਚਾਰ ਪੰਜ ਦਿਨ ਲੈ ਜੂਗੀ। ਕਿੰਨਾ ਕੁ ਦੁੱਧ ਦੇਤਾ ਸੀ ਇਹਨੇ ਪਹਿਲੇ ਸੂਏ ਦੇ?
ਪਹਿਲੇ ਸੂਏ ਦਸ ਲੀਟਰ ਦਿੱਤਾ ਸੀਗਾ ਜੀ, ਤੇ ਐਤਕੀ ਉਮੀਦ ਆ ਜੀ ਪੰਦਰਾਂ ਲੀਟਰ ਦੁੱਧ ਦੇਊ ਜੀ।
ਠੀਕ ਹੈ ਜੀ। ਤੇ ਦੇ ਦੂ, ਤਿਆਰੀ ਤੂਰੀ ਮੈਂਹ ਸੋਹਣੀ ਕਰਦੀ ਆਉਂਦੀ ਹੈ ਨਾ, ਹਜੇ ਦਿਨ ਤਾਂ ਲੈ ਜੂ ਪੰਜ ਚਾਰ ਜੀ।
ਹਾਂ ਸੋਹਣੀ ਆ ਜੀ, ਸੋਹਣੀ ਆ। ਨਹੀਂ ਬਸ ਇੰਨੇ ਹੀ ਮਸਾਂ ਹੀ ਲਊ ਜੀ, ਚਾਰ ਕੀ।
ਹਾਂ ਠੀਕ ਹੈ ਬਾਈ।
ਘਰ ਦੀ ਝੋਟੀ ਹੈ, ਘਰ ਦੀ ਝੋਟੀ ਹੈ ਜੀ, ਸਾਰੀ ਗੱਲ ਦੀ ਜ਼ਿੰਮੇਵਾਰੀ ਸਾਡੀ ਹੈ ਜੀ।
ਅੱਛਾ ਠੀਕ ਹੈ ਬਾਈ, ਕੋਈ ਐ ਮਾੜਾ ਜੇ ਕੋਈ ਘਰੇ ਰੱਖਣ ਵਾਲਾ ਲੈ ਜੇ ਯਾਦ ਕਰੂਗਾ ਜੀ।
ਹਾਂ ਕੋਈ ਚੱਕਰ ਨਹੀਂ ਜੀ, ਯਾਦ ਕਰੂਗਾ ਜੀ।
ਠੀਕ ਹੈ ਜੀ। ਅੱਛਾ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਇੱਕ ਲੱਖ ਸੱਠ ਹਜ਼ਾਰ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਏ ਵਿੱਚ ਮਾਣ ਤਾਨ ਹੋ ਜਾਊਗਾ ਜੀ।
ਹਾਂ ਕੋਈ ਨਹੀਂ ਬਾਈ, ਕਰ ਦਾਂਗੇ।
ਠੀਕ ਹੈ ਬਾਈ, ਤੋਰੀ ਵੀਰੇ ਖੋਲੀ ਮਾੜੀ ਜਿਹੀ, ਕੱਢੀ ਮੈਨੂੰ ਲੈ ਕੇ ਜਾਈ ਭਾਈ, ਗੇੜਾ ਕਢਾ ਦੀ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਸੂੰਦੀ ਆ, ਸੂਣ ਦੇ ਵਿੱਚ ਹਜੇ ਪੰਜ ਚਾਰ ਦਿਨ ਤਾਂ ਲੈ ਜੂਗੀ, ਕਿਉਂਕਿ ਮੈਂਹ ਉੱਤੋਂ ਥੋੜੀ ਜਿਹੀ ਢਿੱਲੀ ਹੋਈ ਆ, ਪੁੜੇ ਪੜੇ ਨਵਾਉਂਦੀ ਉਹਦੀ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਸੋਹਣੀ ਤਿਆਰ ਹੋ ਕੇ ਸੋਹਣੀ ਨਿਖਰ ਕੇ ਕਰਮਾਂ ਵਾਲੀ ਸੂਗੀ। ਰੇਟ ਇਹਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਰੱਖਿਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਝੋਟੀ ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਆ, ਬਣਦੀ ਤਣਦੀ ਆ, ਕੋਈ ਐ ਨਹੀਂ ਹੈਗਾ ਵੀ ਮੰਨ ਲਓ ਉਹੋ ਜਿਹੀ ਨੀ ਗੀ। ਔਰ ਪਿਛੋਕੜ ਬਾਈ ਹੁਣੀਆਂ ਦੇ ਵੀ ਇਹਦਾ ਹਰਿਆਣੇ ਦਾ ਵਾ। ਬਾਕੀ ਪੂਰੀ ਤਸੱਲੀ ਤੇ ਗਰੰਟੀ ਵਾਲੀ ਝੋਟੀ ਆ ਬਾਈ ਹੁਣੀਆਂ ਦੇ ਵੀ, ਜਿਹੜਾ ਮਰਜ਼ੀ ਘਰੇ ਰੱਖਣ ਵਾਲਾ ਲੈ ਜਾਵੇ, ਵੀ ਕੋਈ ਉਹੋ ਜਿਹੀ ਗੱਲ ਨਹੀਂ। ਥਣ ਦੀਆਂ ਵਿਰਲਾਂ ਚੰਗੀਆਂ, ਥਣਾਂ ਦੇ ਵਿੱਚ ਗੈਪ ਚੰਗਾ ਵਾ, ਹੱਡਾਂ ਪੈਰਾਂ ਦੀ ਮਜ਼ਬੂਤੀ ਚੰਗੀ ਆ, ਖੁੱਲੇ ਅੰਗਾ ਪੈਰਾਂ ਦੇ ਵਿੱਚ ਆ ਜਿੰਨੀ ਹੈਗੀ ਆ ਵਿਚਾਰੀ ਮਿੱਤਰੋ। ਆਹ ਵੇਖ ਲਓ ਇਹਦਾ ਲੇਵਾ ਇੱਕ ਵਾਰੀ ਫੇਰ। ਲੈ ਵੀ ਦੀਪ ਸਿੰਘ, ਮੂੰਹ ਤੇ ਵੀ ਕੈਮਰਾ ਮਾਰਦੀ ਤੇ ਪਾਸੇ ਤੇ ਥਣ ਵੀ ਵਿਖਾ ਦੇ। ਆ ਵੇਖੋ ਪਾਸੇ ਵਾਲੇ ਮਿੱਤਰੋ। ਠੀਕ ਆ ਬਾਈ, ਮੂੰਹ ਵੀ ਵਿਖਾ ਦਈਏ ਇੱਕ ਵਾਰੀ। ਲੈ ਬਾਈ, ਓਕੇ। ਅੱਛਾ ਮਹਾਰਾਜ ਜੀ, ਨੰਬਰ ਕਿੰਨਾ ਆ ਗਿਆ ਆਪਣਾ?
ਆਪਣਾ ਅਠਾਨਵੇਂ ਇੱਕ ਸੰਤਾਲੀ ਬਹੱਤਰ ਛੇ ਸੌ, ਅਠਾਨਵੇਂ ਇੱਕ ਸੰਤਾਲੀ ਬਹੱਤਰ ਛੇ ਸੌ,
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਓ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਮਾਣੂਕੇ ਗਿੱਲ, ਜ਼ਿਲ੍ਹਾ ਹੈਗਾ ਵਾ ਮੋਗਾ।
ਪੱਤੀ ਲੱਖਾ।
ਬਾਕੀ ਗੱਲਬਾਤ ਤੁਸੀਂ ਸਾਰੀ ਸਾਰੀ ਜਾਣਕਾਰੀ ਆ ਜਿਹੜੀ ਉਹ ਬਾਈ ਤੋਂ ਫੋਨ ਤੇ ਲੈ ਲਓ।